ਇੱਥੇ ਤੁਸੀਂ ਆਪਦਾ ਪੁਰਾਣਾ ਗੱਦਾ ਇਹਨਾਂ ਦੇ ਐ ਮਾਰਨਾ ਚਲਾ ਕੇ ਪੈਰਾਂ 'ਚ ਤੇ ਨਵਾਂ ਲੈ ਜਾਣਾ।
ਸਭ ਤੋਂ ਤਗੜੀ ਗੱਲ ਆ ਜੀ, ਆਪਣੇ ਐਡਰੈਸ ਲਿਖਾਓ, ਦੇਖੋ ਸਾਡੇ ਐਡਰੈਸ ਲਿਖਿਆ ਹੋਇਆ।
ਆ ਦਿਖਾਈ ਕਰਾਂ, ਦਿਖਾਈ ਕਰਾਂ ਵਿੱਚ। ਆਹ ਤੇ ਦੇਖ ਇੱਧਰ, ਆਹ ਜਿਹੜੇ ਜਾਣ ਵਾਲੇ ਆ, ਆਹ ਸਾਰੀਆਂ ਪਰਚੀਆਂ ਜਿਹੜੀਆਂ ਪਈਆਂ ਗੀਆਂ, ਇਹ ਸਾਰੀਆਂ ਅੱਜ ਬਾਈ ਹੁਣੀ ਘੱਲਣ ਵਾਲੇ ਆ। ਇੱਕ ਉਧਰ ਨੂੰ ਕੈਮਰਾ ਕਰਕੇ ਦਿਖਾ ਦੇ, ਉਹ ਬਾਈ ਹੁਣੀ ਘੱਲੀ ਵੀ ਜਾਂਦੇ ਆ। ਇੱਥੇ ਤੁਸੀਂ ਮੰਨ ਲਾ ਲੁਧਿਆਣੇ ਦੇ ਵਿੱਚ ਆ ਜਿਹੜੇ 5-4 ਕਿਲੋਮੀਟਰ ਦੇ ਏਰੀਏ 'ਚ ਆ, ਉਹਨਾਂ ਨੂੰ ਡਿਲੀਵਰੀ ਆ ਬਿਲਕੁਲ ਫ੍ਰੀ ਆ। ਗੱਦਾ ਤੁਸੀਂ ਪੁਰਾਣਾ ਜਿਹੜਾ ਉਹ ਘਰੋਂ ਹੀ ਚੁਕਾ ਦਿਓ।
ਡਿਲੀਵਰੀ ਤਾਂ ਫ੍ਰੀ ਆ ਜੀ, ਧਿਆਨ ਨਾਲ ਸੁਣਿਓ ਜੀ, ਬਾਅਦ ਚ ਨਾ ਕਹਿਣਾ ਵੀ ਇਹ ਤੁਸੀਂ ਇਸ ਤਰ੍ਹਾਂ ਨਹੀਂ, ਬਾਅਦ ਚੋਂ ਡਿਲੀਵਰੀ ਦੇ ਪੈਸੇ ਮੰਗਦੇ ਹੋ। ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਪੇਜ ਨੂੰ ਲਾਈਕ ਕਰਕੇ ਆਏਗਾ, ਉਹਨਾਂ ਵਾਸਤੇ ਆ ਜੀ। ਸਾਨੂੰ ਦਿਖਾਉਣਾ ਸਕਰੀਨਸ਼ਾਟ ਲਿਆ ਕੇ।
ਉਹਨਾਂ ਵਾਸਤੇ ਆ ਜਿਹੜਾ ਸਾਡੇ ਪੇਜ ਨੂੰ ਲਾਈਕ ਕਰੂਗਾ, ਫੋਲੋ ਕਰੂਗਾ।
ਸਕਰੀਨਸ਼ਾਟ ਸਾਨੂੰ ਦਿਖਾਉਂਗੇ ਲਿਆ ਕੇ, ਤੁਹਾਨੂੰ ਡਿਲੀਵਰੀ ਬਿਲਕੁਲ ਫ੍ਰੀ ਹੈ 4-5 ਕਿਲੋਮੀਟਰ ਦੇ ਵਿੱਚ।
4-5 ਕਿਲੋਮੀਟਰ ਦੇ ਏਰੀਏ ਦੇ ਵਿੱਚ। ਤੇ ਗੱਦਾ ਤੁਸੀਂ ਪੁਰਾਣਾ ਇੱਥੇ ਬਾਈ ਹੁਣਾਂ ਕੋਲੇ ਲਾਹ ਜਾਣਾ, ਚਾਹੇ ਉਹ ਗੱਦਾ ਤੁਹਾਡਾ ਕਿਸੇ ਜਾ ਵੀ ਆ।
ਨਾਰੀਅਲ ਵਾਲਾ, ਲੀਰਾਂ ਵਾਲਾ, ਜਿੱਦਾਂ ਦਾ ਮਰਜ਼ੀ ਹੋਵੇ ਜੀ, ਤੁਹਾਡਾ 2000 ਲੈਸ ਹੋ ਜਾਊਗਾ ਉਹਦੇ ਚੋਂ।
2000 ਰੁਪਇਆ ਕਟਾ ਕੇ ਤੁਸੀਂ ਮੰਨ ਲਾ ਵੀ ਵਧੀਆ ਘੈਂਟ ਗੱਦੇ ਆ ਜਿਹੜੀ ਉਹ ਇੱਥੋਂ ਲਿਜਾ ਸਕਦੇ ਆ। ਤਾਂ ਵੀਡੀਓ ਚੰਗੀ ਲੱਗੀ, ਆਪਦੇ ਉਹ ਸੱਜਣਾ ਬੇਲੀਆਂ ਤਾਂ ਇੱਕ ਸ਼ੇਅਰ ਕਰ ਦਿਓ, ਜਿਨ੍ਹਾਂ ਨੇ ਮੰਨ ਲਾ ਧੀ ਭੈਣਾਂ ਦਾ ਨਵਾਂ ਵਿਆਹ ਵੀ, ਮੰਨ ਲਾ ਵਿਆਹ ਵਾਲਾ ਸੀਜ਼ਨ ਵੀ ਆਉਣ ਵਾਲਾ, ਤਾਂ ਉਹਨਾਂ ਲਈ ਬਾਈ ਹੁਣੀ ਹੋਰ ਵੀ ਡਿਸਕਾਊਂਟ ਕਰ ਦੇਣ।